ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਵੱਲੋਂ Samana ਦੇ ਵਿੱਚ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਵੀ ਤੁਸੀਂ ਮੈਨੂੰ ਜਿਤਾ ਕੇ ਲੋਕ ਸਭਾ 'ਚ ਭੇਜੋ, ਤੁਹਾਡੇ ਜਿੰਨੇ ਮਸਲੇ ਸਾਰੇ ਹੱਲ ਕਰਾਂਗੇ। ਮਹਿਲਾਂ 'ਚ ਰਹਿਣ ਵਾਲਿਆਂ ਨੇ ਪਿਛਲੇ 20 ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ। ਇਸ ਇਲਾਕਾ, ਜ਼ਿਲ੍ਹਾ, ਹਲਕਾ ਪਟਿਆਲਾ ਸਾਰਾ ਜਿਹੜਾ ਹੈ ਪੂਰਾ ਪਿਛੜ ਕੇ ਰਹਿ ਗਿਆ। ਉਸ ਦੇ ਲਈ ਮੇਰੇ ਵੱਲੋਂ ਤੁਹਾਡੀ ਆਵਾਜ਼ ਸੰਸਦ 'ਚ ਉਠਾਈ ਜਾਵੇਗੀ। ਤੁਸੀਂ ਭਗਵੰਤ ਮਾਨ, ਡਾਕਟਰ ਕੇਜਰੀਵਾਲ, ਅਰਵਿੰਦ ਕੇਜਰੀਵਾਲ ਦੇ ਹੱਥ ਮਜ਼ਬੂਤ ਕਰੋ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਜੇ ਤੁਸੀਂ ਮੈਨੂੰ ਲੋਕ ਸਭਾ 'ਚ ਭੇਜੋਗੇ ਤਾਂ ਤੁਹਾਡੀ ਹਰ ਗੱਲ ਨੂੰ ਅਸੀਂ ਪੂਰੀ ਕਰਵਾ ਸਕਾਂਗੇ।
ਤੋਂ ਹਿਸਾਬ ਲੈਣਾ ਹੈ, ਆਪਣੇ ਬੱਚਿਆਂ ਦਾ ਹੱਕ ਲੈਣਾ ਇਹਨਾਂ ਕੋਲੋਂ। ਤੁਹਾਡੇ ਘੱਗਰ ਹੈ, ਕਿਸੇ ਵੇਲੇ ਇਹਦੇ ਵਿੱਚ ਜਿਹੜੇ ਬਜ਼ੁਰਗ ਹੈ, ਪਾਣੀ ਸਾਫ਼ ਹੁੰਦਾ ਸੀ, ਉਹਦੇ ਚੋਂ ਪਾਣੀ ਪੀਤਾ ਹੋਏਗਾ, ਨਹਾਤੇ ਹੋਗੇ, ਡੰਗਰਾਂ ਨੇ ਪਾਣੀ ਪੀਤਾ ਹੋਏਗਾ, ਉਹਨੂੰ ਵੀ ਜ਼ਹਿਰ ਬਣਾਤਾ ਇਹਨਾਂ ਨੇ। ਉਹ ਹਿਸਾਬ ਲੈਣਾ ਇਹਨਾਂ ਕੋਲੋਂ, ਉਹਨੂੰ ਠੀਕ ਕਰਨਾ ਸੀ। ਘੱਗਰ ਦਾ ਪਾਣੀ ਸਾਫ਼ ਕਰਕੇ ਉਹਨੂੰ ਵਾਹੀ ਲਈ ਵਰਤਾਂਗੇ। ਇਹ ਤੁਹਾਡੇ ਮੁੱਦੇ ਆ ਵੀਰੋ, ਇਹ ਤੁਹਾਡੇ ਮੁੱਦੇ ਆ, ਲੋਕਾਂ ਦੇ ਮੁੱਦੇ ਆ। ਭ੍ਰਿਸ਼ਟਾਚਾਰ, ਦੁਨੀਆ ਦੀ ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਪਾਰਟੀ। ਸੁਣਦੇ ਹੋ ਕਿ ਨਹੀਂ ਸੁਣਦੇ ਹੋ? ਇਲੈਕਸ਼ਨ ਬੌਂਡ ਦਾ ਪਤਾ ਨਾ? ਸੁਪਰੀਮ ਕੋਰਟ ਨੇ ਛਿੱਤਰ ਮਾਰੇ ਆ ਜੀ, ਸੁਪਰੀਮ ਕੋਰਟ ਨੇ ਛਿੱਤਰ ਮਾਰੇ ਆ। ਸਟੇਟ ਬੈਂਕ ਆਫ ਇੰਡੀਆ ਜਿਹੜਾ ਉਹਦਾ ਸਭ ਤੋਂ ਵੱਡਾ ਅਫਸਰ ਹੈ, ਉਹਨੂੰ 1 ਸਾਲ ਦੀ ਐਕਸਟੈਂਸ਼ਨ ਦਿੱਤੀ ਹੋਈ ਹੈ, ਉਹਨੂੰ ਐਕਸਟਰਾ ਨੌਕਰੀ ਦਿੱਤੀ ਹੋਈ ਹੈ। ਕਿਉਂ ਦਿੱਤੀ ਹੋਈ ਹੈ? ਤਾਂ ਕਿ ਲੋਕਾਂ ਨੂੰ ਸੱਚ ਪਤਾ ਨਾ ਲੱਗੇ। ਤੁਸੀਂ ਮੇਲਾ ਜਿੱਤ ਲਿਆ। ਮੇਰੀ ਯਾਦ ਰੱਖਿਓ, ਮੈਂ ਪਹਿਲਾਂ ਵੀ ਕਹੀ ਹੈ, ਕਾਂਗਰਸ ਦਾ ਪ੍ਰਧਾਨ ਅੱਜ ਬੀਜੇਪੀ ਦਾ ਪ੍ਰਧਾਨ, ਕਾਂਗਰਸ ਦਾ ਮੁੱਖ ਮੰਤਰੀ ਅੱਜ ਬੀਜੇਪੀ ਦੇ ਵਿੱਚ, ਉਹਦੇ ਘਰ ਵਾਲੀ ਉੱਥੋਂ ਇਲੈਕਸ਼ਨ ਲੜਨ ਆਉਣਗੇ ਤੁਹਾਡੇ ਵਿੱਚ। ਸਵਾਲ ਪੁੱਛਿਓ ਉਹਨਾਂ ਨੂੰ, ਸਵਾਲ ਪੁੱਛਿਓ ਉਹਨਾਂ ਨੂੰ। ਦੋ ਵਾਰੀ ਮੁੱਖ ਮੰਤਰੀ ਰਹੇ ਹੋ, ਚਾਰ ਵਾਰੀ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ, ਕੇਂਦਰ ਦੇ ਮੰਤਰੀ ਰਹੇ ਹੋ, ਕੀ ਕੀਤਾ ਤੁਸੀਂ ਪਟਿਆਲੇ ਵਾਸਤੇ? ਕੀ ਕੀਤਾ ਕਿਸਾਨਾਂ ਵਾਸਤੇ? ਕੀ ਕੀਤਾ ਘੱਗਰ ਦਾ ਤੁਸੀਂ? ਕੀ ਕੀਤਾ ਪੰਜਾਬ ਦੇ ਨੌਜਵਾਨਾਂ ਵਾਸਤੇ? ਇਹਨਾਂ ਨੂੰ ਸਵਾਲ ਪੁੱਛਿਓ, ਕੀ ਕੀਤਾ ਮਜ਼ਦੂਰਾਂ ਵਾਸਤੇ? ਕੀ ਕੀਤਾ ਕਰਮਚਾਰੀਆਂ ਦਾ? ਠੇਕੇ ਤੇ ਲਾ ਕੇ ਚਲੇ ਗਏ, ਭਗਵੰਤ ਮਾਨ ਪੱਕੇ ਕਰਦਾ ਪਿਆ ਉਹਨਾਂ ਨੂੰ। ਲੇਕਿਨ ਤੁਹਾਡਾ ਦੁੱਖ ਮੈਂ ਹੁਣ ਵੀ, ਤੁਸੀਂ ਬਾਰਡਰ ਤੇ ਬੈਠੇ ਸੀ, ਮੈਂ ਸਾਰੀਆਂ ਮੈਡੀਕਲ ਦਾ ਬੰਦੋਬਸਤ ਕੀਤਾ, ਲੇਕਿਨ ਤੁਹਾਨੂੰ ਖੱਜਲ ਖੁਆਰ ਨਹੀਂ ਹੋਣ ਦਿਆਂਗੇ, ਤੁਹਾਨੂੰ ਧਰਨੇ ਨਹੀਂ ਲਾਣ ਦਿਆਂਗੇ। ਅਸੀਂ ਲੜਾਂਗੇ ਤੁਹਾਡੇ ਪਿੱਛੇ, ਲੜ ਮਰਾਂਗੇ ਅਸੀਂ ਕੇਂਦਰ ਸਰਕਾਰ ਦੇ ਨਾਲ ਤੁਹਾਡੇ ਪਿੱਛੇ। ਆਪਣੇ ਲੋਕਾਂ ਦਾ ਜੋਸ਼ ਦੇਖੋ, ਲੋਕ ਤਿਆਰ ਹੈ ਜੀ ਬਦਲਾਅ ਵਾਸਤੇ। ਲੋਕਾਂ ਨੇ ਡਿਸਾਈਡ ਕਰ ਲਿਆ ਇਸ ਵਾਰੀ, ਜਿਵੇਂ ਉਹਨਾਂ ਨੇ ਅਸੈਂਬਲੀ ਸੈਗਮੈਂਟ ਸੀਗਾ ਵੀ ਇਸ ਵਾਰੀ ਜਿਹੜੇ ਸਾਰੇ ਦਲ ਬਦਲੂ ਆ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਔਰ ਕੇਂਦਰ ਤੋਂ ਹਿਸਾਬ ਲੈਣਾ ਹੈ, ਹਿਸਾਬ ਲੈਣਾ ਜਿਹੜਾ ਉਹਨਾਂ ਨੇ ਧੱਕਾ ਕੀਤਾ ਪੰਜਾਬ ਦੇ ਨਾਲ, ਪੰਜਾਬ ਦੇ ਰੋਕੇ ਹੋਏ ਫੰਡ ਵਾਪਸ ਲੈ ਕੇ ਆਉਣੇ ਆ, ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਤੇ ਅੱਤਿਆਚਾਰ ਕੀਤਾ ਉਹਦਾ ਜਵਾਬ ਲੈਣਾ ਹੈ।
ਔਰ ਜਿਹੜਾ ਇਹਨਾਂ ਨੇ ਸਾਡੇ ਜਿਹੜਾ ਯੂਥ ਹੈ ਉਹਦੇ ਨਾਲ ਅਤਿਆਚਾਰ ਕੀਤਾ, ਉਹਨਾਂ ਨੂੰ ਬੇਰੁਜ਼ਗਾਰ ਰੱਖਿਆ, ਜਿਹੜਾ ਭ੍ਰਿਸ਼ਟਾਚਾਰ ਕੀਤਾ, ਉਹਦਾ ਜਵਾਬ ਲੈਣਾ, ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਇਹਨਾਂ ਕੋਲੋਂ। ਇਹ ਸਮਾਂ ਇਸ ਵੇਲੇ, ਇਹ ਜਿਹੜੀ ਇਸ ਵੇਲੇ ਲੜਾਈ ਹੈ, ਇਹ ਜ਼ਬਰ ਜ਼ੁਲਮ ਦੇ ਨਾਲ ਸਿਦਕ ਦੀ ਲੜਾਈ ਹੈ, ਸੱਚਾਈ ਦੀ ਲੜਾਈ ਹੈ। ਔਰ ਜਿਹੜੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਆ ਸਾਡੇ ਲੀਡਰ ਹੈ, ਉਹ ਸਿਰੜ ਦੇ ਨਾਲ, ਸਦਕ ਮਤਲਬ ਸਬਰ ਦੇ ਨਾਲ ਉਹ ਇਹ ਲੜਾਈ ਲੜ ਰਹੇ ਆ ਤੇ ਅਸੀਂ ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਬਣਨਾ। ਕੰਮ ਨਹੀਂ ਕੀਤਾ, ਕੋਈ ਲੋਕਾਂ ਨਾਲ ਲੈਣਾ ਦੇਣਾ ਨਹੀਂ ਹੈ। ਜਦੋਂ ਲੋੜ ਪਈ ਹੈ, ਇਹਨਾਂ ਦੇ ਘਰ ਵਾਲਾ ਅਕਾਲੀ ਦਲ 'ਚ ਵੀ ਗਿਆ, ਹੁਣ ਇਸ ਵੇਲੇ ਉਹ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਇਹਨਾਂ ਨੂੰ ਚਾਰ ਵਾਰੀ ਐਮਪੀ ਬਣਾਇਆ, ਕੇਂਦਰ ਦਾ ਮੰਤਰੀ ਬਣਾਇਆ। ਇੱਕ ਮਿੰਟ ਵਿੱਚ ਪਾਰਟੀ ਨੂੰ ਛੱਡ ਕੇ ਜਿਹੜੇ ਆ ਬੀਜੇਪੀ ਜਾ ਰਹੇ ਆ, ਅਕਾਲੀ ਦਲ ਨਾਲ ਅਲਾਇੰਸ ਦੀ ਗੱਲ ਕਰਦੇ ਆ। ਇਹ ਸਾਰੇ ਰਲੇ ਮਿਲੇ ਹੋਏ ਆ ਜੀ। ਇਹਨਾਂ ਤੋਂ ਹਿਸਾਬ ਲੈਣੇ, ਇਹਨਾਂ ਤੋਂ ਵੀ ਹਿਸਾਬ ਲੈਣੇ ਆ ਲੋਕਾਂ ਨੇ। ਇਸ ਵਾਰੀ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਉਹਨਾਂ ਨੂੰ ਘਰੇ ਬਿਠਾਉਣਾ।
ਤਿਆਰੀ ਫੁੱਲ ਤਿਆਰੀ ਹੈ ਜੀ, ਇਲੈਕਸ਼ਨ ਦਾ ਆਗਾਜ਼ ਹੋ ਗਿਆ, ਬਿਗਲ ਵੱਜ ਗਿਆ। ਹੁਣ ਡਾਕਟਰ ਸਾਹਿਬ ਨੂੰ ਜਿਤਾ ਕੇ ਭੇਜਾਂਗੇ। ਮੰਤਰੀ ਸਾਹਿਬ ਦਾ ਪੂਰਾ, ਸਾਡੇ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਪੂਰੀ ਮਿਹਨਤ ਕਰ ਰਹੇ ਨੇ। ਵਰਕਰਾਂ ਨੂੰ ਹਦਾਇਤਾਂ ਨੇ ਸਹੀ ਕਿਵੇਂ ਚੱਲਣਾ ਹੈ, ਕਿਵੇਂ ਨਹੀਂ। ਉਹ ਅੱਜ ਸ਼ੁਰੂ ਹੋ ਰਿਹਾ, ਤੁਹਾਡੇ ਸਾਹਮਣੇ ਪਤਾ ਹੀ ਲੱਗ ਰਿਹਾ ਕਿ ਅੱਜ ਹਲਕੇ ਸਮਾਣੇ ਤੋਂ ਕਿੰਨਾ ਇਕੱਠ ਹੈ, ਕਿਵੇਂ ਹੁੰਮ ਹੁਮਾ ਕੇ ਆਪਣੇ ਆਪ ਜਿਹੜੇ ਸਾਡੇ ਵਲੰਟੀਅਰ, ਸਾਡੇ ਵਰਕਰ ਜਾਂ ਜਿਹੜੇ ਸਾਡੇ ਵੋਟਰ ਨੇ ਪਹੁੰਚੇ ਹੋਏ ਨੇ ਇੱਥੇ, ਤੇ ਅਸੀਂ ਪੂਰੀ ਮਿਹਨਤ ਕਰਾਂਗੇ। ਤੇ ਸਾਡੇ ਦੇਖੋ ਬਿਜਲੀ ਫ੍ਰੀ ਕੀਤੀ ਹੋਈ ਹੈ, ਸੜਕ ਸੁਰੱਖਿਆ ਫੋਰਸ ਜਿਹਦਾ ਲੋਕਾਂ ਨੂੰ ਕਿੰਨਾ ਫਾਇਦਾ ਹੋ ਰਿਹਾ ਜੀ, ਘਰ ਘਰ ਤੱਕ ਪਾਣੀ ਪਹੁੰਚਾਤਾ ਜੀ, ਟੇਲਾਂ ਤੱਕ ਪਾਣੀ ਪਹੁੰਚ ਗਿਆ। ਇਹ ਸਾਡੇ ਮੁੱਦੇ ਨੇ ਸਾਰੇ। ਅੱਜ ਤੱਕ ਜਿਹੜਾ ਕਿਸੇ ਸਰਕਾਰ ਨੇ ਨਹੀਂ ਕੀਤਾ, ਪਿਛਲੀਆਂ ਸਰਕਾਰਾਂ ਨੂੰ ਇੰਨਾ ਟਾਈਮ ਹੋ ਗਿਆ, ਸੂਏ ਬੰਦ ਕਰਾਤੇ ਸੀ। ਸਾਡੇ ਮੰਤਰੀ ਸਾਹਿਬ ਨੇ ਇੰਨਾ ਜ਼ੋਰ ਲਾਇਆ, ਭਗਵੰਤ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਹਦਾਇਤਾਂ ਸੀ ਉਹਦਾ ਮੁਤਾਬਕ ਹਮੇਸ਼ਾ ਹਲਕੇ 'ਚ ਰਹੇ, ਪੰਜਾਬ 'ਚ ਰਹੇ, ਘਰ ਘਰ ਪਾਣੀ ਪਹੁੰਚਾਤਾ। ਸਾਡੇ ਇਹੀ ਮੁੱਦੇ ਨੇ, ਇਹੀ ਕਿਸਾਨੀ ਦਾ ਮੁੱਦਾ ਜੀ। ਪੰਜਾਬ ਨੂੰ ਬਚਾਉਣਾ ਤਾਂ ਕਿਸਾਨੀ ਨੇ ਹੈ। ਜੇ ਕਿਸਾਨੀ ਨੂੰ ਸਹੀ ਤਰੀਕੇ ਨਾਲ ਪਾਣੀ ਮਿਲਦਾ ਹੈ, ਤਾਂ ਲੋਕਾਂ ਦੇ ਇਹ ਮੁੱਦੇ ਨੇ। ਸਾਡੇ ਮੁਫਤ ਬਿਜਲੀ ਦੇ ਮੁੱਦੇ ਨੇ, ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ ਜੀ। ਪਹਿਲਾਂ ਲੋਕਾਂ ਨੂੰ ਲਾਈਨਾਂ 'ਚ ਲੱਗਣਾ ਪੈਂਦਾ ਸੀ, ਹੁਣ ਘਰ ਘਰ ਰਾਸ਼ਨ ਪਹੁੰਚ ਰਿਹਾ। ਇਹ ਸਾਡੇ ਅਸਲ ਮੁੱਦੇ ਨੇ, ਇਹਨਾਂ ਤੇ ਅਸੀਂ
ਬਹੁਤ ਵਧੀਆ ਕਾਰਜ ਕੰਮ ਹੋ ਰਹੇ ਨੇ ਜੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਦੇ ਬਹੁਤ ਵਧੀਆ ਕੰਮ ਹੋ ਰਹੇ ਨੇ। ਅੱਜ ਦੀ ਘੜੀ ਕੋਈ ਡਾਕਟਰ ਨੂੰ ਜਿਤਾ ਕੇ ਭੇਜਾਂਗੇ ਅਸੀਂ ਡਾਕਟਰ ਸਾਹਿਬ ਨੂੰ।
ਜੀ, ਅਸੀਂ ਡਾਕਟਰ ਬਲਵੀਰ ਸਿੰਘ ਨੂੰ ਧੂਮ ਨਾਲ ਜਿਤਾ ਕੇ ਮੋਦੀ ਸਾਹਿਬ ਦੇ ਕੋਲ ਭੇਜਣਾ ਤਾਂ ਕਿ ਉੱਥੇ ਜਾ ਕੇ ਜਿਹੜੇ ਸਾਡੇ ਪੰਜਾਬ ਦੀਆਂ ਤਕਲੀਫਾਂ ਨੇ ਉਹਨਾਂ ਨੂੰ ਹੱਲ ਕਰਾਉਣ। ਬਾਕੀ ਦੇ ਸਭ ਨਸ਼ੇ ਦੇ ਵਿੱਚ ਵੜਾ ਦਿੱਤਾ ਪੰਜਾਬ ਨੂੰ। ਭਗਵੰਤ ਮਾਨ ਨੇ ਕਹੀ ਨੇ ਜਿਹੜੇ ਕਿ ਨਸ਼ੇ ਨੂੰ ਖਤਮ ਲੱਗੇ ਨੇ ਕਰਾਉਣ। ਬਾਕੀ ਤੇ ਨਾ ਅਕਾਲੀ ਪਾਰਟੀ ਨੇ ਕਹਿੰਦੇ ਨੇ ਨਸ਼ੇ ਦੀ ਤਬਾਹੀ ਮਚਾਤੀ ਵੀ ਪੰਜਾਬ ਦੇ ਵਿੱਚ। ਡਾਕਟਰ ਬਲਵੀਰ ਸਿੰਘ ਡਾਕਟਰ ਨੇ, ਇਹ ਪੰਜਾਬ ਦਾ ਸੁਧਾਰ ਕਰਨਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ।